DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਪਹੁੰਚੇ ਹਾਂ ਜਿਲ੍ਹਾ ਫਾਜ਼ਿਲਕਾ ਦੇ ਪਿੰਡ ਚੱਕ ਪਾਲੀ ਵਾਲੇ ਦੇ ਵਿੱਚ। ਦੱਸ ਦਈਏ ਕਿ ਇੱਕ ਇੱਥੇ 5 ਤੋਂ 7 ਸਾਲ ਜਿਹੜਾ ਪੁਰਾਣਾ ਕੋਈ ਇਹਨਾਂ ਦਾ ਮਸਲਾ ਸੀਗਾ ਤੇ ਉਹ ਕਿਸ ਤਰ੍ਹਾਂ ਹੱਲ ਹੋਇਆ ਏ, ਕੀ ਉਹ ਮਸਲਾ ਸੀਗਾ, ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ ਜੀ। ਕੀ ਨਾਮ ਆ ਜੀ ਆਪਣਾ?
ਸੋਨਾ ਸਿੰਘ ਜੀ।
ਤੇ ਜਿਹੜਾ ਤੁਸੀਂ ਇੱਥੇ ਬੁਲਾਇਆ, ਕੀ ਮਾਮਲਾ ਸੀਗਾ ਦੱਸੋਗੇ ਜੀ? ਭਾਵੇਂ ਉਹ ਛੋਟਾ ਸੀ ਜਾਂ ਵੱਡਾ ਸੀਗਾ, ਤਾਂ ਅੱਜ ਤੁਸੀਂ ਕੈਮਰੇ ਦੇ ਸਾਹਮਣੇ ਆਏ ਆ, ਕੀ ਮਾਮਲਾ ਸੀਗਾ ਜੀ?
ਉਹ ਜੀ ਸਾਡੇ ਕੋਲ ਇੱਥੇ bjp team ਆਈ ਸੀ ਜੀ। ਉਹਨਾਂ ਨੇ ਸਾਨੂੰ ਪੁੱਛਿਆ ਵੀ ਇਸ ਤਰ੍ਹਾਂ ਕੋਈ ਮੋਦੀ ਸਰਕਾਰ ਵੱਲੋਂ ਤੁਹਾਨੂੰ ਸਹਾਇਤਾ ਮਿਲੀ? ਅਸੀਂ ਕਿਹਾ ਜੀ ਸਹਾਇਤਾ ਸਾਨੂੰ ਇੱਕ ਸਾਡਾ ਸਿਲੰਡਰ ਸੀ, 10 ਸਾਲ ਤੋਂ ਅਸੀਂ ਮਗਰ ਸਾਨੂੰ ਰਲਾਈ ਨਹੀਂ ਮਿਲਿਆ। ਉਹਨਾਂ ਨੇ ਉਦੋਂ ਹੀ ਫੋਨ ਚੱਕਿਆ ਤੇ ਉਦੋਂ ਹੀ ਦਫ਼ਤਰ ਫੋਨ ਲਾ ਕੇ ਤੇ ਸਾਨੂੰ ਅੱਜ ਦਾ ਟਾਈਮ ਦਿੱਤਾ ਸੀ, ਅੱਜ ਚੱਕ ਕੇ ਲੈ ਆਂਦਾ ਕਰੇ।
ਅੱਜ ਤੁਸੀਂ ਲੈ ਆਏ ਆ?
ਲੈ ਆਏ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਭਾਰਤੀ ਜਨਤਾ ਪਾਰਟੀ ਦਾ ਅਤੇ ਅਗਾਂਹ ਆਉਣ ਜਿਹੜਾ ਇਲੈਕਸ਼ਨ ਆ ਰਿਹਾ ਇਹਦੇ ਵਿੱਚ ਵੋਟਾਂ ਦਾ ਵੀ ਵੱਧ ਤੋਂ ਵੱਧ ਅਸੀਂ ਯੋਗਦਾਨ ਪਾਵਾਂਗੇ।
ਮੈਂ 7 ਸਾਲ ਤੁਹਾਨੂੰ ਸਿਲੰਡਰ ਨਹੀਂ ਮਿਲਿਆ ਤਾਂ ਜਦੋਂ ਤੁਸੀਂ ਇੱਕ bjp ਦੇ ਵਰਕਰ ਨਾਲ ਕਿਸੇ ਨਾਲ ਵੀ ਗੱਲ ਕੀਤੀ ਹੈ ਨਾ, ਤਾਂ ਤੁਹਾਨੂੰ ਇੱਕ ਦਿਨ ਚ ਦਵਾਇਆ ਗਿਆ?
ਹਾਂਜੀ, ਦੁਆ ਆ ਜੀ ਸਾਨੂੰ। ਬਸ ਇੱਕ ਦਿਨ ਦੇ ਵਿੱਚ, ਉਸੇ ਦਿਨ ਆਏ ਨੇ, ਕੱਲ ਆਏ ਨੇ ਤੇ ਕੱਲ ਹੀ ਗੱਲ ਕੀਤੀ ਤੇ ਅੱਜ ਸਾਨੂੰ ਮਿਲ ਗਿਆ ਜੀ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।
ਸੋ ਦੱਸ ਦਈਏ ਕਿ 7 ਸਾਲ ਪੁਰਾਣਾ ਜਿਹੜਾ ਇਹਨਾਂ ਦਾ ਮਸਲਾ ਸੀ, ਇੱਕ ਦਿਨ ਦੇ ਵਿੱਚ ਹੱਲ ਹੋਇਆ ਏ। ਤਾਂ ਹੋਰ ਵੀ ਸਾਡੇ ਨਾਲ ਮੌਜੂਦ ਨਾਲ ਗੱਲ ਕਰਦੇ। ਕੀ ਨਾਮ ਜੀ ਆਪਣਾ?
ਗੁਰਪ੍ਰਤਾਪ ਸਿੰਘ।
ਅੱਜ ਇੱਥੇ ਪਹੁੰਚੇ ਆ ਚੱਕ ਪਾਲੀਵਾਲ ਦੇ ਵਿੱਚ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਕੱਲ ਅਸੀਂ ਵੋਟਾਂ ਦੇ ਸਿਲਸਿਲੇ ਵਿੱਚ ਰਾਣਾ ਸੋਢੀ ਜੀ ਦੀ bjp party ਵੱਲੋਂ ਅਸੀਂ ਆਏ ਸੀਗੇ। ਬਾਪੂ ਜੀ ਨੇ ਸਾਨੂੰ ਇੱਕ ਮਸਲਾ ਰੱਖਿਆ ਕਹਿੰਦੇ ਸਾਨੂੰ ਜੀ 7-8 ਸਾਲ ਹੋ ਗਏ ਨੇ, ਇੱਕ ਮਸਲਾ ਸਾਡਾ ਪਹਿਲਾਂ ਉਹ ਹੱਲ ਕਰੋ, ਅਸੀਂ ਵੋਟਾਂ ਤਾਂ ਪਾਉਣੀਆਂ ਨੇ।
ਜੀ,
ਕਿਸੇ ਵੀ ਪਾਰਟੀ ਦਾ ਮਸਲਾ ਨਹੀਂ ਹੈ, ਸਾਡਾ ਮਸਲਾ ਹੱਲ ਕਰੋ।
ਜੀ ਜੀ ਜੀ।
ਉਸੇ ਟਾਈਮ ਅਸੀਂ ਫੋਨ ਲਗਾਇਆ, ਉਹਨਾਂ ਨੂੰ ਹਦਾਇਤ ਕੀਤੀ ਵੀ ਇਹਨਾਂ ਦਾ ਮਸਲਾ ਕਿਉਂ ਨਹੀਂ ਹੱਲ ਕਰ ਰਹੇ ਤੁਸੀਂ, ਇਹਨਾਂ ਦਾ ਸਿਲੰਡਰ ਕਿਉਂ ਨਹੀਂ ਦੇ ਰਹੇ। ਉਸੇ ਟਾਈਮ ਉਹਨਾਂ ਸਾਡੀ ਸੁਣਵਾਈ ਕੀਤੀ ਤੇ ਬਾਪੂ ਜੀ ਅੱਜ ਅਸੀਂ ਮਿਲਣ ਆਏ ਹਾਂ, ਉਹਨਾਂ ਨੇ ਸਾਨੂੰ ਸਪੈਸ਼ਲ ਬੁਲਾਇਆ ਤੇ ਤੁਹਾਡਾ ਧੰਨਵਾਦ ਕਰਨਾ ਤੇ ਸਾਨੂੰ ਸਵੇਰੇ ਹੀ ਅੱਜ ਸਿਲੰਡਰ ਦੀ ਡਿਲੀਵਰੀ ਹੋ ਗਈ ਹੈ।
ਜਿਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਕਾਫੀ ਸਕੀਮਾਂ ਜੀ, ਜਿਵੇਂ ਇਹਨਾਂ ਨੂੰ ਨਹੀਂ ਪਤਾ ਸੀ, ਵਾਂਝੇ ਸੀਗੇ, ਪਰ ਇਹਨਾਂ ਦਾ ਸਿਲੰਡਰ ਜਿਹੜਾ ਆਇਆ ਸੀਗਾ। ਇਸੇ ਤਰ੍ਹਾਂ ਪ੍ਰਧਾਨ ਮੰਤਰੀ ਦੀਆਂ ਕਾਫੀ ਸਕੀਮਾਂ ਏ, ਕੁਛ ਕੁ ਪਰਸੈਂਟ ਲੋਕਾਂ ਨੂੰ ਪਤਾ ਏ, ਕਈਆਂ ਨੂੰ ਨਹੀਂ ਪਤਾ। ਤੁਸੀਂ ਆਉਣ ਵਾਲੇ ਸਮੇਂ ਵਿੱਚ ਇਹਨਾਂ ਨੂੰ ਕਿਵੇਂ ਜਿਹੜੀਆਂ ਉਹ ਸਕੀਮਾਂ ਮੁਹੱਈਆ ਕਰਾਓਗੇ?
ਦੇਖੋ ਜੀ, ਜੇ ਸਾਡੇ ਸੈਂਟਰ ਵਿੱਚ ਤਾਂ ਚਲੋ ਮੋਦੀ ਜੀ ਦੀ ਸਰਕਾਰ ਬਣ ਹੀ ਰਹੀ ਹੈ, ਤੇ ਸਾਡੀ ਪੰਜਾਬ ਵਿੱਚ ਸਰਕਾਰ ਬਣਦੀ ਹੈ ਤੇ ਜਿਹੜੀਆਂ ਥੱਲੇ ਵਾਲੀ ਸਕੀਮਾਂ ਨੇ ਉਹ ਥੱਲੇ ਵਾਲੀ ਸਰਕਾਰ ਨੇ ਹੀ ਅੱਗੇ ਪਬਲਿਕ ਤੱਕ ਪਹੁੰਚਾਉਣੀਆਂ ਹੁੰਦੀਆਂ ਹਨ। ਤੇ ਸਾਡੇ ਨੁਮਾਇੰਦੇ ਜਿੱਤ ਕੇ ਜਾਂਦੇ ਹਨ, ਅਸੀਂ ਨੁਮਾਇੰਦਿਆਂ ਦੇ ਥੱਲੇ ਵਰਕਰਾਂ ਦੀ ਬਕਾਇਦਾ ਡਿਊਟੀਆਂ ਲਗਾਵਾਂਗੇ ਮੰਡਲ ਵਾਈਜ਼, ਭਾਈ ਘਰ ਘਰ ਜਾ ਕੇ ਜੋ ਵੀ ਮੋਦੀ ਸਰਕਾਰ ਸਹੂਲਤਾਂ ਦੇ ਰਹੀ ਹੈ ਉਹਨਾਂ ਨੂੰ ਲੋਕਾਂ ਤੱਕ ਪਹੁੰਚਦੀਆਂ ਕਰੋ। ਠੀਕ ਹੈ ਜੀ। ਉਸ ਤੋਂ ਬਾਅਦ ਜੋ ਸਕੀਮਾਂ ਨੇ ਮੋਦੀ ਸਾਹਿਬ ਦੀਆਂ, 2 ਲੱਖ ਰੁਪਈਆ ਮਕਾਨ ਲੈਂਟਰ ਪਕਾਉਣ ਲਈ, ਮਕਾਨ ਪੱਕੇ ਕਰਨ ਲਈ ਦੇ ਰਹੇ ਆ, ਕੋਈ ਆਯੁਸ਼ਮਾਨ ਕਾਰਡ ਦੀ 5 ਸਾਲਾਂ ਦੀ ਬੀਮਾ ਯੋਜਨਾ ਉਹ ਹੋ ਗਈ ਜੀ। ਜੋ ਪੈਨਸ਼ਨਾਂ ਨੇ ਤੇ ਮੋਦੀ ਸਰਕਾਰ ਤਾਂ 1500 ਰੁਪਏ ਵਿੱਚ ਬੰਦਾ ਹਿੱਸਾ ਪਾ ਹੀ ਰਹੀ ਹੈ।
ਜੀ ਜੀ
ਥੱਲੇ ਵਾਲੀ ਸਰਕਾਰ ਜਿਹੜੀ ਹੈਗੀ ਆ, ਤੁਹਾਨੂੰ ਸਭ ਨੂੰ ਪਤਾ ਝਾੜੂ ਦੀ ਹੈ ਜੀ, ਉਹ ਆਪਣਾ ਬੰਦਾ ਹਿੱਸਾ ਵਿੱਚ ਪਾ ਨਹੀਂ ਰਹੀ, ਇਸ ਕਰਕੇ ਸਿਰਫ 1500 ਰੁਪਏ ਮਿਲ ਰਿਹਾ। ਜ਼ਿਮੀਂਦਾਰਾਂ ਨੂੰ 6-6000 ਰੁਪਈਆ ਅਕਾਊਂਟ 'ਚ ਹਰ ਸਾਲ ਉਹਨਾਂ ਦੇ ਪੈ ਰਹੇ ਨੇ ਜੀ। ਤੇ ਹੋਰ ਵੀ ਇਸ ਤੋਂ ਇਲਾਵਾ ਜੋ ਵੀ ਨਿੱਕੇ ਮੋਟੇ ਹੋਰ ਸਹੂਲਤਾਂ ਨੇ, ਅਸੀਂ ਕੋਸ਼ਿਸ਼ ਕਰਾਂਗੇ ਵੀ ਜਨਤਾ ਤੱਕ ਪਹੁੰਚਦੀਆਂ ਕਰ ਸਕੀਏ ਅਸੀਂ।
ਧੰਨਵਾਦ ਜੀ। ਸੋ ਦੱਸ ਦਈਏ ਕਿ ਹੋਰ ਵੀ ਵੀਰ ਸਾਡੇ ਨਾਲ ਮੌਜੂਦ ਆ। ਕੀ ਨਾਮ ਜੀ ਆਪਣਾ?
ਗੁਰਮੁਖ ਸਿੰਘ ਜੀ।
ਅੱਜ ਪਹੁੰਚੇ ਆ ਪਿੰਡ ਚੱਕ ਪਾਲੀ ਵਾਲੇ ਦੇ ਵਿੱਚ, ਕੀ ਕਹਿਣਾ ਚਾਹੋਗੇ?
ਇਹ ਕੱਲ ਅਸੀਂ ਜਿਵੇਂ ਮੇਰੇ ਵੱਡੇ ਵੀਰ ਗੁਰਪ੍ਰਤਾਪ ਸਿੰਘ ਜੀ ਨੇ ਦੱਸਿਆ ਹੈਗਾ ਕਿ ਪਰਿਵਾਰ ਨੇ ਸਾਡੇ ਕੋਲੋਂ ਗੱਲ ਹੀ ਇਹ ਮੇਨ ਰੱਖੀ ਹੈਗੀ ਕਿ ਸਾਡਾ ਤੁਸੀਂ ਕੰਮ ਕਰਵਾਓ, ਜੇ ਸਾਡਾ ਕੰਮ ਹੋ ਜਾਂਦਾ ਹੈਗਾ ਤੇ ਅਸੀਂ ਤੁਹਾਡੇ ਨਾਲ ਜੁੜਾਂਗੇ ਤੇ ਬੰਦੇ ਹੀ ਹੋਰ ਵੀ ਪਰਿਵਾਰ ਜੋੜਾਂਗੇ। ਹੁਣ ਅਸੀਂ ਚਲੋ ਕੱਲ ਭਾਈ ਸਾਹਿਬ ਨੇ ਆਪਣੀ ਗੱਲ ਚੰਡੀਗੜ੍ਹ ਕੀਤੀ, ਚੰਡੀਗੜ੍ਹੋਂ ਚਲੋ ਸਾਡੇ ਆਫਿਸ ਚੋਂ ਫੋਨ ਆ ਗਿਆ ਉੱਥੇ ਉਹਨਾਂ ਦੇ ਏਜੰਸੀ 'ਚ, ਤੇ ਆਪਣੇ ਉਹਨਾਂ ਨੇ ਟਾਈਮ ਇਹਨਾਂ ਨੂੰ ਦੇਤਾ ਕਿ ਸਵੇਰ ਤੁਸੀਂ 9:30 10 ਵਜੇ ਆ ਜਾਓ ਤੇ ਆਪਣਾ ਸਿਲੰਡਰ ਲੈ ਜਾਓ ਜੀ। ਇਸੇ ਤਰ੍ਹਾਂ ਹੀ ਜਿਵੇਂ ਅਨੇਕਾਂ ਸਕੀਮਾਂ ਹੈਗੀਆਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ, ਤੇ ਸਾਰੀਆਂ ਜਿਵੇਂ ਸਕੀਮਾਂ ਆਲਰੇਡੀ ਚੱਲ ਰਹੀਆਂ ਹੈਗੀਆਂ ਨੇ। ਕਈ ਜਿਵੇਂ ਹੁਣ 10 ਸਾਲਾਂ ਤੋਂ ਇਹਨਾਂ ਨੂੰ ਵਾਂਝੇ ਰੱਖਿਆ ਗਿਆ ਸੀ, ਇਹਨਾਂ ਨੂੰ ਸਿਲੰਡਰ ਨਹੀਂ ਸੀ ਦੇ ਰਹੇ। ਹੁਣ ਕੱਲ ਭਾਈ ਸਾਹਿਬ ਨੇ ਆਪਣੇ ਚੰਡੀਗੜ੍ਹ ਗੱਲ ਕੀਤੀ ਆਫਿਸ 'ਚ ਕਿ ਕਿਉਂ ਉਹ ਸਕੀਮ ਪ੍ਰਧਾਨ ਮੰਤਰੀ ਦੀ ਕਿਉਂ ਨਹੀਂ ਇਹ ਦੇ ਰਹੇ ਹੈਗੇ। ਫਿਰ ਏਜੰਸੀ 'ਚ ਉਹਨਾਂ ਨੂੰ ਫੋਨ ਆਇਆ ਜੀ, ਏਜੰਸੀ ਵਾਲਿਆਂ ਨੇ ਇਹਨਾਂ ਨੂੰ ਟਾਈਮ ਟੇਬਲ ਦੇ ਦਿੱਤਾ ਕਿ ਭਾਈ ਤੁਸੀਂ 10:30 10 ਵਜੇ ਆਦਾ ਸਿਲੰਡਰ ਲੈ ਜਾਓ। ਹਾਂਜੀ, ਇਸੇ ਤਰ੍ਹਾਂ ਹੀ ਸਾਨੂੰ ਸੁਬਾਹ ਇਹਨਾਂ ਦੀ ਕਾਲ ਗਈ ਕਿ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਵੱਲੋਂ ਕਿ ਆਓ, ਮੋਸਟ welcome, ਅਸੀਂ ਪਰਿਵਾਰ ਵੀ ਜੋੜਾਂਗੇ। ਅਸੀਂ ਬਹੁਤ ਖੁਸ਼ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਸਕੀਮਾਂ ਤੋਂ, ਤੇ ਹੁਣ ਸਾਨੂੰ ਇਹਨਾਂ ਤੇ ਬਹੁਤ ਚਲੋ ਉਮੀਦ ਹੈ ਕਿ ਸਾਡੇ ਨਾਲ ਪਰਿਵਾਰ ਇੱਕ ਹੋਰ ਨਰਿੰਦਰ ਮੋਦੀ ਦਾ ਪਰਿਵਾਰ ਹੋਰ ਇੱਕ ਮਿਲ ਗਿਆ, ਰਲ ਗਿਆ ਹੈ। ਹਾਂਜੀ,
ਧੰਨਵਾਦ ਜੀ। ਕੀ ਨਾਮ ਹੈ ਜੀ?
ਗੁਰਮੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ ਤੁਸੀਂ ਇੱਥੇ ਧੰਨਵਾਦ ਕਰਨ ਪਹੁੰਚੇ ਉਹਨਾਂ ਦਾ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਜੋ ਸੈਂਟਰ ਵੱਲੋਂ ਸਹੂਲਤਾਂ ਮਿਲਦੀਆਂ ਹਨ, ਉਹ ਸਹੂਲਤਾਂ ਜੇ ਕਿਸੇ ਨੂੰ ਵੀ ਨਹੀਂ ਮਿਲਦੀਆਂ ਤਾਂ ਉਹ ਆ ਕੇ bjp ਦੇ ਜੋ ਨੁਮਾਇੰਦੇ ਹਨ ਉਹਨਾਂ ਨੂੰ ਆ ਕੇ ਦੱਸਣ ਤੇ ਉਹਨਾਂ ਨੂੰ ਜਿਹੜੀਆਂ ਰਹਿੰਦੀਆਂ ਸਹੂਲਤਾਂ ਦਵਾਵਾਂਗੇ, ਅਸੀਂ ਵਾਅਦਾ ਕਰਦੇ।
ਧੰਨਵਾਦ। ਸੋ ਦੱਸ ਦਈਏ ਕਿ ਉਹ ਜਿਹੜਾ ਸਿਲੰਡਰ ਸੀਗਾ ਉਹ ਕਿਹਨਾਂ ਦੇ ਨਾਮ ਤੇ ਸੀਗਾ, ਉਹਨਾਂ ਨਾਲ ਵੀ ਗੱਲ ਕਰਦੇ। ਕਿਹਨਾਂ ਦੇ ਨਾਮ ਤੇ ਸੀਗਾ ਜੀ ਸਿਲੰਡਰ ਜੀ?
ਉਹ ਸੀ ਮੇਰੇ ਘਰ ਦਾ ਨਾਂ ਦਾ ਸੀ।
ਤੁਹਾਡੇ ਨਾਮ ਤੇ ਸੀਗਾ ਜੀ?
ਹਾਂਜੀ, ਕਮਲੇਸ਼ ਕੌਰ ਜੀ।
ਤੇ ਹੁਣ ਤੁਹਾਨੂੰ ਉਹ ਸਿਲੰਡਰ ਮਿਲ ਗਿਆ ਜੀ?
ਹਾਂਜੀ, ਲੈ ਆਂਦਾ।
ਘਰੇ ਲੈ ਆਂਦਾ? ਹੁਣ ਖੁਸ਼ ਆ ਤੁਸੀਂ?
ਹਾਂਜੀ, ਖੁਸ਼ ਹੈ ਅਸੀਂ ਤਾਂ। ਅਗਾ ਵੀ ਕੋਈ ਮਾਈ ਤਾਂ ਅਸੀਂ ਤਾਂ ਖੁਸ਼ ਹੈ।
ਅਸੀਂ ਤਾਂ
ਹਾਂ,
ਕਿੰਨੇ ਕੁ ਚੱਕਰ ਕੱਢੇ ਸੀਗੇ ਫਿਰ ਪਹਿਲਾਂ ਜਦੋਂ ਨਹੀਂ ਮਿਲਿਆ?
ਪਹਿਲਾਂ ਤਿੰਨ ਚਾਰ ਚੱਕਰ ਕੱਢੇ, ਫਿਰ ਬਹਿ ਗਏ, 3-4 ਸਾਲ ਗਏ ਹੀ ਨਹੀਂ ਫਿਰ ਮੁੜ ਕੇ।
ਹੱਕ ਥਾਰ ਕੇ ਬਹਿ ਗਏ ਫਿਰ ਵੀ ਨਹੀਂ ਮਿਲਣਾ।
ਹਾਂਜੀ,
ਹੁਣ ਮਿਲ ਗਿਆ ਤੇ ਕੀ ਕਹਿਣਾ ਚਾਹੋਗੇ?
ਅਸੀਂ ਖੁਸ਼ ਹੈ, ਧੰਨਵਾਦ ਕਰਦੇ ਹਾਂ।
ਧੰਨਵਾਦ ਕਰਦੇ ਹਾਂ bjp ਪਾਰਟੀ ਦਾ।
ਹਾਂ।
ਧੰਨਵਾਦ ਜੀ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ, ਰਾਣਾ ਗੁਰਮੀਤ ਸਿੰਘ ਸੋਢੀ ਜਿੰਦਾਬਾਦ, ਰਾਣਾ ਗੁਰਮੀਤ ਸਿੰਘ ਸੋਢੀ।
ਸੋ ਦੱਸ ਦਈਏ ਕਿ ਇਹ ਪਰਿਵਾਰ ਨੇ ਇਹਨਾਂ ਨੂੰ ਬੁਲਾਇਆ ਸੀ ਧੰਨਵਾਦ ਕਰਨ ਵਾਸਤੇ, ਕਿਉਂਕਿ 7 ਸਾਲ ਪਹਿਲਾਂ ਇਹਨਾਂ ਨੇ ਜਿਹੜੇ ਚੱਕਰ ਕੱਟੇ ਸੀ ਆਫਿਸਾਂ ਦੇ, ਤਾਂ ਇਹਨਾਂ ਨੂੰ ਸਿਲੰਡਰ ਨਹੀਂ ਮਿਲਿਆ ਤੇ ਅੱਜ ਇਹਨਾਂ ਨੂੰ ਸਿਲੰਡਰ ਜਿਹੜਾ ਮਿਲਿਆ ਏ। ਪਰਿਵਾਰ ਬਹੁਤ ਖੁਸ਼ ਆ ਤੇ ਧੰਨਵਾਦ ਕਰਨ ਵਾਸਤੇ ਇਹਨਾਂ ਨੇ ਆਪਣੇ ਇੱਥੇ ਘਰ ਬੁਲਾਇਆ ਸੀ ਇਹਨਾਂ ਨੂੰ। ਸੋ ਕੈਮਰਾਮੈਨ ਜਤਿੰਦਰ ਦੇ ਨਾਲ ਮੈਂ ਸਤਪਾਲ ਸਿੰਘ ਸਿੱਧੂ, ਮਿਲਦੇ ਹਾਂ ਦਿੱਲੀ ਕ੍ਰਾਈਮ ਦੀ ਅਗਲੀ ਖਾਸ ਰਿਪੋਰਟ ਦੇ ਨਾਲ। ਤਦ ਤੱਕ ਲਈ ਧੰਨਵਾਦ।
Delhi crime national news, नज़र सब पर।